ਦੇਖੋ, ਅੱਜ ਹਲਕਾ ਰਾਜਪੁਰਾ ਦੀ ਸਭ ਤੋਂ ਵੱਡੀ ਗਿਣਤੀ ਹੈ ਜਿੱਥੇ ਲੋਕ ਬੈਠੇ ਨੇ, ਤੇ ਮੈਂ ਇਹ ਕਹਿ ਸਕਦਾ ਵੀ ਅੱਜ ਮੈਂ ਸਮਾਜ ਦੀ ਸੇਵਾ ਕਰ ਰਿਹਾ, ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰ ਰਿਹਾ, ਤਾਂ ਮੈਂ ਇਹ ਵੀ ਗੱਲ ਕਹਿ ਸਕਦਾ ਵੀ ਮੈਨੂੰ ਹਲਕਾ ਰਾਜਪੁਰਾ ਦੇ ਲੋਕਾਂ ਦਾ ਆਸ਼ੀਰਵਾਦ ਹੈ। ਤੇ ਇੱਕ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ, ਅੱਜ ਪ੍ਰਧਾਨ ਜੀ, ਮੈਂ ਮੇਰੇ ਵਰਗਾ ਖੁਸ਼ਕਿਸਮਤ ਬੰਦਾ, ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਸ- ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਕੋਈ ਨਹੀਂ ਹੋਏਗਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾਈ ਨਹੀਂ, ਮੇਰੀ ਹਜ਼ਾਰ ਮਾਵਾਂ ਦਾ ਮੇਰੇ ਤੇ ਆਸ਼ੀਰਵਾਦ ਹੈ। ਮੇਰੀਆਂ ਮਾਵਾਂ ਬੈਠੀਆਂ, ਮੇਰੀਆਂ ਮਾਵਾਂ ਬੈਠੀਆਂ ਅੱਜ। ਤੇ ਲਾਸਟ ਵਿੱਚ ਇੱਕ ਗੱਲ ਹੋਰ ਕਰਾਂਗਾ, ਲਾਸਟ 'ਚ ਸਮਾਂ ਘੱਟ ਹੈ, ਇੱਕ ਗੱਲ ਹੋਰ ਕਰਾਂਗਾ। ਅਸੀਂ ਜਦੋਂ ਇੱਕ ਦੋ ਹਜ਼ਾਰ ਬਾਈ ਵਿੱਚ ਮੈਂ ਜਦੋਂ ਇਲੈਕਸ਼ਨ ਲੜਿਆ ਸੀ ਭਾਰਤੀ ਜਨਤਾ ਪਾਰਟੀ ਦਾ, ਤਾਂ ਮੈਂ ਇੱਕ ਹਲਕਾ ਰਾਜਪੁਰਾ ਨਾਲ ਇੱਕ ਵਾਅਦਾ ਕੀਤਾ ਸੀਗਾ ਵੀ ਅਗਰ ਮੈਂ ਜਿੱਤ ਜਾਣਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਤਾਂ ਮੈਂ ਸਭ ਤੋਂ ਪਹਿਲਾ ਕੰਮ ਜਿਹੜਾ ਕਰਾਂਗਾ, ਜਿਹੜਾ ਜਿਨ੍ਹਾਂ ਨੇ ਸਾਡੇ ਹਲਕੇ ਰਾਜਪੁਰੇ 'ਚ ਗੁੰਡਾਗਰਦੀ ਕੀਤੀ, ਲੁੱਟਿਆ ਹਰਦਿਆਲ ਸਿੰਘ ਕੰਬੋਜ ਤੇ ਉਹਦੇ ਮੁੰਡੇ ਨੂੰ, ਤੇ ਮੈਂ ਅੱਜ ਮੀਡੀਆ ਰਾਹੀਂ ਉਹਨੂੰ ਕਹਿਣਾ ਚਾਹੁੰਦਾ, ਕਿਉਂ ਹਲਕਾ ਰਾਜਪੁਰੇ ਦੇ ਲੋਕਾਂ ਦੀ ਇੱਕ ਮੰਗ ਹੈ, ਅੱਜ ਵੀ ਜਿਹੜੇ ਮਰਜ਼ੀ ਪਿੰਡਾਂ ਚਲੇ ਜਾਈਏ, ਉਹੀ ਗੱਲ ਕਹਿੰਦੇ, ਜੱਗਾ ਜੀ, ਹਰਦਿਆਲ ਕਦੋਂ ਅੰਦਰ ਆਊਗਾ? ਤੇ ਤੁਸੀਂ ਇਹ ਦੇਖ ਲਓ, ਪੈਂਤੀ ਕਰੋੜ ਦਾ ਘਪਲਾ ਕਰ ਗਿਆ, ਪੈਂਤੀ ਕਰੋੜ ਦਾ ਘਪਲਾ ਕਰ ਗਿਆ ਇੱਕ ਪਿੰਡ ਵਿੱਚੋਂ। ਤੇ ਮੈਂ ਅੱਜ ਹਲਕਾ ਰਾਜਪੁਰਾ ਨਾਲ ਵਾਅਦਾ ਕਰਦਾ ਵੀ ਜਦੋਂ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਆਏਗੀ ਤੇ ਅਸੀਂ ਤੋਂ ਜਿੱਤਾਂਗੇ, ਤਾਂ ਹਰਦਿਆਲ ਸਿੰਘ ਕੰਬੋਜ ਦੇ ਉੱਤੇ, ਹਰਦਿਆਲ ਸਿੰਘ ਕੰਬੋਜ ਨਹੀਂ, ਹਰਦਿਆਲ ਸਿੰਘ ਜਲਾਦ ਉਹਦਾ ਨਾਮ, ਸਾਡੇ ਹਲਕੇ ਦੇ ਨਾਮ ਹੈ। ਕੰਬੋਜ ਨੂੰ ਕੋਈ ਨਹੀਂ ਕਹਿੰਦਾ, ਉਹ ਕਹਿੰਦਾ ਵੀ ਹਰਦਿਆਲ ਸਿੰਘ ਜਲਾਦ ਹੈ। ਅੱਜ ਹਰਦਿਆਲ ਗੱਲ ਸੁਣ ਲੈ ਮੀਡੀਆ ਰਾਹੀਂ, ਆਂਦੇ ਸਾਲ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਏਗਾ, ਅਸੀਂ ਹਰਦਿਆਲ ਨੂੰ ਅੰਦਰ ਲਿਆਂਗੇ। ਮੇਰਾ ਵਾਅਦਾ ਰਿਹਾ ਤੁਹਾਡੇ ਨਾਲ, ਹਲਕਾ ਰਾਜਪੁਰਾ ਦਾ ਵਾਅਦਾ ਰਿਹਾ ਸਾਰਿਆਂ ਦਾ।
ਬਹੁਤ ਹੀ ਸਤਿਕਾਰਯੋਗ ਪਟਿਆਲਾ ਇਲਾਕੇ ਦੇ ਸਾਰੇ ਬੀਜੇਪੀ ਪਰਿਵਾਰ ਦੇ ਮੈਂਬਰ ਜਿਹੜੇ ਅੱਜ ਇਸ ਫਤਿਹ ਰੈਲੀ ਦੇ ਵਿੱਚ ਆਏ ਹੋ, ਕਿਸ ਕਿਸ ਦੇ ਨਾਮ ਲਵਾਂ, ਬਹੁਤ ਹੀ ਸਤਿਕਾਰਯੋਗ ਔਰ ਸਨਮਾਨਿਤ ਮੰਚ ਇੱਥੇ ਬੈਠਾ ਹੈ ਔਰ ਖਾਸ ਕਰਕੇ ਜਗਦੀਸ਼ ਕੁਮਾਰ ਜੱਗਾ ਜੀ ਔਰ ਉਹਨਾਂ ਦੀ ਟੀਮ, ਜਿਨ੍ਹਾਂ ਨੇ ਦਿਨ ਰਾਤ ਇਸ ਰੈਲੀ ਨੂੰ ਸਕਸੈਸ ਬਣਾਉਣ ਦੇ ਲਈ ਇੱਥੇ ਦਾ ਇੰਤਜ਼ਾਮ ਕੀਤਾ ਹੈ। ਬਹੁਤ ਹੀ ਵੱਡੇ ਉਤਸ਼ਾਹ ਦੇ ਨਾਲ ਅੱਜ ਲੋਕ ਆ ਰਹੇ ਨੇ। ਗੁੱਗਾ ਮਾੜੀ ਦਾ ਦਿਹਾੜਾ ਹੈ, ਸਾਰਿਆਂ ਨੇ ਪਹਿਲੇ ਮੱਥਾ ਟੇਕ ਕੇ ਸ਼ੁਭ ਕੰਮ ਕਰਕੇ ਇੱਥੇ ਆਏ ਨੇ। ਪਰਸੋਂ ਪੰਦਰਾਂ ਅਗਸਤ ਦਾ ਦਿਹਾੜਾ ਸੀ ਔਰ ਉਸ ਦਿਨ ਦੇ ਉੱਤੇ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਸ ਤਰੀਕੇ ਦੇ ਨਾਲ ਆਪਣੇ ਸਾਰੇ ਦੇਸ਼ ਨੂੰ ਸੰਬੋਧਿਤ ਕੀਤਾ। ਉਹਨਾਂ ਦੀ ਸਪੀਚ ਦੇ ਵਿੱਚ ਹੀ ਸਾਰਾ ਕੁਝ ਆ ਗਿਆ ਜੋ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੀ ਨੇਤਰਤਾ ਦੇ ਹੇਠਾਂ ਦੇਸ਼ ਦੇ ਲਈ ਕਰ ਰਹੀ ਹੈ। ਔਰ ਉਸੇ ਲਹਿਰ ਦੇ ਵਿੱਚ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਜਿਹੜੀ ਇੱਕ ਕੈਂਪ ਦੇ ਰਾਹੀਂ ਜੋ ਮੋਦੀ ਜੀ ਔਰ ਭਾਰਤੀ ਸਰਕਾਰ ਦੀ ਨੀਤੀਆਂ ਨੇ, ਉਹ ਦਿਖਾਈ ਜਾ ਰਹੀਆਂ ਨੇ। ਲੋਕਾਂ ਨੂੰ ਉੱਥੇ ਹੀ ਉਸੇ ਦਿਨ ਆਯੁਸ਼ਮਾਨ ਕਾਰਡ ਔਰ ਹੋਰ ਸਹੂਲਤਾਂ ਮਿਲ ਰਹੀਆਂ ਨੇ। ਇਹ ਇੱਕ ਝਲਕ ਹੈ ਕਿ ਜੇ ਪੰਜਾਬ ਬੀਜੇਪੀ ਦੇ ਸਰਕਾਰ ਲੈ ਕੇ ਆਏ ਦੋ ਹਜ਼ਾਰ ਸਤਾਈ ਨੂੰ, ਕਿ ਤੁਹਾਡੀ ਕਿੰਨੀ ਤਰੱਕੀ ਹੋਏਗੀ। ਔਰ ਰਲ ਕੇ ਸੈਂਟਰ ਦੀ ਸਰਕਾਰ ਦੇ ਨਾਲ ਅੱਜ ਦੀ ਲੋੜ ਹੈ ਕਿ ਪੰਜਾਬ ਜਿਸ ਦਲਦਲ ਦੇ ਵਿੱਚ ਫਸੀ ਹੋਈ ਹੈ, ਉਹ ਅੱਗੇ ਜਾਏ। ਅੱਗੇ ਨੂੰ ਅਗਲੇ ਦਿਨ ਜਨਮ ਅਸ਼ਟਮੀ ਦਾ ਦਿਹਾੜਾ ਸੀ, ਉਸ ਦੀ ਵਧਾਈ ਹੋਏ। ਔਰ ਹੋਰ ਮੋਦੀ ਜੀ ਨੇ ਜੋ ਸਾਨੂੰ ਸਨਮਾਨ ਕੀਤਾ ਕਿ ਸਿਰ ਝੁਕਾ ਕੇ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾਂ ਦੇ ਉੱਤੇ ਉਹਨਾਂ ਨੇ ਮੱਥਾ ਟੇਕਿਆ। ਔਰ ਮੈਂ ਬਿਲਕੁਲ ਕਹਿ ਸਕਦੀ ਹਾਂ ਕਿ ਅਸੀਂ ਬਹੁਤ ਧੂਮ-ਧਾਮ ਦੇ ਨਾਲ ਇਹ ਸ਼ਤਾਬਦੀ ਆਪਣੇ ਜ਼ਿਲ੍ਹੇ 'ਚ, ਆਪਣੇ ਸੂਬੇ 'ਚ, ਆਪਣੇ ਦੇਸ਼ 'ਚ ਪਾਰਟੀ ਵੱਲੋਂ ਮਨਾਵਾਂਗੇ। ਅੱਜ ਬਹੁਤ ਇੱਕ ਸਾਲ ਹੋਇਆ ਪਿਛਲੀਆਂ ਇਲੈਕਸ਼ਨਾਂ ਤੋਂ, ਔਰ ਕਿਸਾਨ ਜੋ ਸਾਡੀ ਰੀੜ੍ਹ ਦੀ ਹੱਡੀ ਹੈ, ਉਹਨਾਂ ਦੇ ਲਈ ਸਾਡੀ ਪਾਰਟੀ ਇਹ ਲੈਂਡ ਪੂਲਿੰਗ ਦੇ ਖਿਲਾਫ ਬਹੁਤ ਦ੍ਰਿੜਤਾ ਦੇ ਨਾਲ ਖੜੀ ਹੋਈ। ਔਰ ਅੱਜ ਸਾਨੂੰ ਖੁਸ਼ੀ ਹੈ ਕਿ ਇਹ ਜਿਹੜਾ ਕਾਨੂੰਨ ਸੀ, ਇਹ ਵਾਪਸ ਲਿੱਤਾ, ਪਰ ਇਹ ਤੁਸੀਂ ਬਿਲਕੁਲ ਅਵੇਸਲੇ ਨਹੀਂ ਹੋਣਾ, ਕਿਉਂਕਿ ਇਹ ਜਿਹੜਾ ਕਾਨੂੰਨ ਹੈ, ਇਹ ਇੱਕ ਟ੍ਰੇਲਰ ਦਿਖਾਇਆ ਇਸ ਆਪ ਝਾੜੂ ਪਾਰਟੀ ਨੇ ਕਿ ਜੇ ਇਹ ਫੇਰ ਆਏ, ਇਹਨਾਂ ਨੇ ਪੰਜਾਬ ਦੇ ਨਾਲ ਕੀ ਕਰਨਾ ਹੈ। ਅੱਗੇ ਹੀ ਪੰਜਾਬ ਨੂੰ ਦਿੱਲੀ ਦੇ ਹੱਥਾਂ ਦੇ ਵਿੱਚ ਸਿੱਟ ਕੇ ਸਾਨੂੰ ਲੁੱਟ-ਲੁੱਟ ਕੇ ਇਹਨਾਂ ਨੇ ਸਾਡੀ ਬਹੁਤ ਹਾਲਤ ਖਰਾਬ ਕੀਤੀ ਹੈ। ਔਰ ਅੱਜ ਸਾਨੂੰ ਇੱਥੋਂ ਇਹ ਜਾ ਕੇ ਸਾਰਿਆਂ ਨੂੰ ਦੱਸਣਾ ਪਊਗਾ ਕਿ ਭੁੱਲ ਕੇ ਵੀ ਇਹੋ ਜਿਹੀ ਨਿਕੰਮੀ ਸਰਕਾਰ ਵਾਪਸ ਨਾ ਲੈ ਕੇ ਆਣਾ। ਅੱਜ ਖੁਸ਼ੀ ਹੈ ਕਿ ਸਾਡੀ ਪਾਰਟੀ ਸਾਡੀ ਪਾਰਟੀ ਦਾ ਪਰਿਵਾਰ ਵੱਧ ਰਿਹਾ ਹੈ। ਅੱਜ ਹੁਣੇ ਥੋੜੀ ਦੇਰ ਨੂੰ ਸਾਡੇ ਨਾਲ ਸਤਬੀਰ ਖੱਟੜਾ ਜੀ, ਜੋ ਇੱਕ ਬਹੁਤ ਵਧੀਆ ਸਾਡੇ ਪਟਿਆਲੇ ਦੇ ਵਸਨੀਕ ਨੇ, ਜਿਨ੍ਹਾਂ ਨੇ ਪੋਲਿਟਿਕਸ ਦੇ ਵਿੱਚ ਆਪਣਾ ਨਾਮ ਬਣਾਇਆ ਪਟਿਆਲੇ ਦੇ ਵਿੱਚ, ਉਹ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਰਲਣਗੇ, ਤੁਹਾਡੇ ਸਾਹਮਣੇ ਰੂਬਰੂ ਹੋਣਗੇ। ਪ੍ਰਧਾਨ ਜੀ ਔਰ ਸਾਰੇ ਸਾਡੇ ਸੀਨੀਅਰ ਮੈਂਬਰ ਇਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਰਲਾਣਗੇ ਔਰ ਮੈਨੂੰ ਪੂਰੀ ਆਸ ਹੈ ਕਿ ਅੱਗੇ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਪਾਰਟੀ ਨੂੰ ਲੈ ਕੇ ਜਾਣਗੇ ਔਰ ਤਾਕਤ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਇੱਕ ਇੱਕ ਦਾ ਧੰਨਵਾਦ ਕਰਦੀ ਹਾਂ।
ਬਹੁਤ ਹੀ ਸਤਿਕਾਰਯੋਗ ਜਿਆਨੀ ਜੀ ਇੰਚਾਰਜ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਭੰਡਾਰੀ ਜੀ, ਸੁਭਾਸ਼ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਆਨੀ ਸਾਹਿਬ, ਸਾਡੇ ਵੱਡੇ ਭਰਾ ਫਤਿਹ ਜੰਗ ਬਾਜਵਾ ਜੀ, ਵਿਕਰਮਜੀਤ ਚੀਮਾ ਜੀ ਤੇ ਸਭ ਤੋਂ ਅਹਿਮ, ਕਿਉਂਕਿ ਅਸੀਂ ਦੋਨੋਂ ਲੁਧਿਆਣੇ ਤੋਂ ਆ, ਬਹੁਤ ਹੀ ਸਤਿਕਾਰਯੋਗ ਜਿਹੜੀ ਮੈਂ ਸਮਝਦਾ ਬੀਜੇਪੀ ਆਰਗੇਨਾਈਜੇਸ਼ਨ ਲਈ ਬਹੁਤ ਮਿਹਨਤ ਕਰਦੇ ਆ, ਕੰਮ ਕਰਦੇ ਆ, ਸਤਿਕਾਰਯੋਗ ਅਨਿਲ ਸਰੀਨ ਸਾਹਿਬ, ਸਾਡੇ ਸਾਰੇ ਹੀ ਉਰੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਕੱਠ ਕੀਤਾ, ਸਾਡੇ ਸਤਿਕਾਰਯੋਗ ਬਾਦਲ ਸਾਹਿਬ, ਮਨਪ੍ਰੀਤ ਬਾਦਲ ਜੀ, ਜਿਹੜੇ ਥੋੜਾ ਚਿਰ ਪਹਿਲਾਂ ਹੀ ਲੰਬੀ ਦੇ ਵਿੱਚ ਇਲੈਕਸ਼ਨ ਆ ਜਿਹੜੀ, ਗਿੱਦੜਬਾਹਾ 'ਚ ਜਿਹੜੀ ਇਲੈਕਸ਼ਨ ਆ, ਉਹ ਬੜੀ ਮਜ਼ਬੂਤੀ ਨਾਲ ਲੜੀ। ਮਨਪ੍ਰੀਤ ਸਿੰਘ ਜੀ ਵੀ ਬਿਰਾਜਮਾਨ ਨੇ। ਮੈਂ ਸਿਰਫ ਤੁਹਾਡੇ ਦੋ ਤਿੰਨ ਮਿੰਟ ਲੈਣੇ ਆ, ਕਿਉਂਕਿ ਦੋਨੋਂ ਤਿੰਨ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਸੁਣਨਾ। ਮੈਂ ਅੱਗੇ ਤੋਂ ਇਹ ਗੱਲ ਕਹੀ ਆ ਵੀ ਜਦੋਂ ਜਦੋਂ ਅਸੀਂ ਆ ਗਏ ਉਦੋਂ ਹੀ ਬੁਲਾਉਣਾ ਸ਼ੁਰੂ ਕਰ ਦੋ, ਉਡੀਕੋ ਨਾ, ਕਿਉਂਕਿ ਲੋਕ ਅੱਜ ਕੱਲ ਦਾ ਸਮਾਂ ਹੈ ਜਿਹੜਾ ਉਹ ਬਦਲ ਗਿਆ, ਤਬਦੀਲੀ ਆ, ਹਾਜ਼ਰੀ ਲਾਉਣਾ ਹੀ ਬਹੁਤ ਬੜੀ ਗੱਲ ਆ ਤੁਹਾਡੀ। ਦੋ ਦੋ ਚਾਰ ਚਾਰ ਘੰਟੇ ਬੈਠਣ ਦਾ ਹੁਣ ਸਮਾਂ ਨਹੀਂ ਰਿਹਾ। ਇਸ ਕਰਕੇ ਮੈਂ ਸਿਰਫ ਦੋ ਮਿੰਟ ਤੁਹਾਡੇ ਲਵਾਂਗਾ। ਦੋ ਗੱਲਾਂ ਮੈਂ ਕਰਨੀਆਂ। ਸਭ ਤੋਂ ਪਹਿਲਾਂ, ਬੇਸ਼ੱਕ ਅਸੀਂ ਇਹ ਲੜਾਈ ਆ ਜਿਹੜੀ ਇਹ ਜਿੱਤੀ ਆ, ਇਹ ਆਮ ਕਿਸਾਨ ਮਜ਼ਦੂਰ ਨੇ ਇਹ ਲੜਾਈ ਜਿੱਤੀ ਆ, ਐਵੇਂ ਨਹੀਂ ਭਗਵੰਤ ਮਾਨ ਵਰਗੇ ਉਹਨਾਂ ਦੇ ਦਿੱਲੀੋਂ ਡਾਕਾ ਮਾਰਨ ਜਿਹੜੀ ਤੁਹਾਡੀ ਜ਼ਮੀਨ ਤੇ ਆਏ ਸੀ ਤੇ ਉਹ ਲੋਕਾਂ ਦੇ ਮੂੰਹ ਐਵੇਂ ਨਹੀਂ ਮੋੜੇ। ਇਹ ਤੁਹਾਡੇ 'ਚ ਤਾਕਤ ਆ, ਇਹ ਤੁਹਾਡੇ 'ਚ ਹਿੰਮਤ ਆ, ਉਹਦੀ ਗੱਲ ਲੰਬੀ ਕਰਨਗੇ। ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ। ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੀ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਹੈ।
ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ, ਜੇ ਤੁਸੀਂ ਖੁਸ਼ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ। ਪਰ ਅੱਜ ਮੈਂ ਉਸ ਪਾਰਟੀ 'ਚ ਹਾਂ। ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ, ਆਹ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਮੈਂ ਮੁਬਾਰਕਬਾਦ ਦਿੰਨਾ, ਵਧਾਈ ਦਿੰਨਾ। ਅੱਜ ਅਸੀਂ ਕਿਸਾਨ ਮੰਡੀ 'ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ। ਕੋਈ ਕਿਸੇ ਮੈਰਿਜ ਪੈਲੇਸ ਨਹੀਂ ਕਰ ਰਹੇ, ਕਿਸੇ ਦੇ ਘਰ 'ਚ ਨਹੀਂ ਕਰ ਰਹੇ। ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ। ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ, ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ, ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਹਾ। ਇੱਥੋਂ ਪਤਾ ਲੱਗਦਾ ਵੀ ਹਰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਹਰ ਕੋਈ ਗਰੀਬ ਆ, ਅਮੀਰ ਆ, ਐਸਸੀ ਆ, ਓਬੀਸੀ ਆ, ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ। ਮੈਂ ਇੱਕ ਗੱਲ ਕਹਿਣਾ, ਮੈਂ ਤਾਂ ਕਾਂਗਰਸ ਸੀ, ਮੈਂ ਕਾਂਗਰਸ ਛੱਡ ਕੇ ਬੀਜੇਪੀ ਚ ਆਇਆ, ਪਰ ਇਲੈਕਸ਼ਨ ਉਦੋਂ ਕਿਸਾਨ ਲਹਿਰ ਇੱਕ ਸੀ ਸੀ ਹਾਰ ਗਿਆ। ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ। ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਇਆ, ਆਪਣੀ ਕੈਬਨਿਟ 'ਚ ਬਿਠਾਇਆ, ਤੇ ਮੈਂ ਫਾਇਦੇ 'ਚ ਰਿਹਾ ਜਾਂ ਘਾਟੇ 'ਚ ਰਿਹਾ? ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ 'ਚ ਰਿਹਾ, ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲਿਓ ਪਾਉਂਗੇ ਤਾਂ ਘਾਟੇ 'ਚ ਨਹੀਂ ਰਹੋਗੇ, ਕਰਜ਼ੇ 'ਚ ਨਹੀਂ ਰਹੋਗੇ, ਫਾਇਦੇ 'ਚ ਰਹੋਗੇ। ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਤੁਹਾਨੂੰ। ਮੈਨੂੰ ਕੋਈ ਕੋਈ ਕਮੀ ਆ, ਲੀਡਰਸ਼ਿਪ ਬੈਠੀ ਆ, ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ? ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪੱਟਦੇ ਆ। ਉਸ ਵੇਲੇ ਨਵਜੋਤ ਸਿੰਘ ਸਿੱਧੂ ਤੁਹਾਡੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ, ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ, ਬਾਜਵਾ, ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ, ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ। ਇਹ ਜਿੱਤ ਆ ਕਿਸਾਨਾਂ ਦੀ, ਇਹ ਜਿੱਤ ਆ ਸਾਡੇ ਪੰਜਾਬ ਦੀ, ਇਹ ਜਿੱਤ ਆ ਬੀਜੇਪੀ ਦੀ। ਇਸ ਤਰੀਕੇ ਨਾਲ ਲੋਕ ਆ ਰਹੇ ਆ, ਪੰਡਾਲ ਤੋਂ ਦੁਬਾਰਾ ਭਰ ਰਹੇ ਆ, ਤੀਜੀ ਵਾਰ ਭਰ ਰਹੇ ਆ। ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ।
ਤੇ ਮੈਂ ਇੱਕ ਗੱਲ ਕਹਿ ਰਿਹਾ ਸੀ, ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ। ਦੋ ਗੱਲਾਂ ਮੈਂ ਹੋਰ ਕਰ ਲਾਂ, ਇੱਕ ਮਿੰਟ ਸੁਣ ਲਿਓ, ਫਿਰ ਬੋਲਣਾ ਲੀਡਰਾਂ ਨੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ, ਬਾਕੀ ਲੀਡਰਸ਼ਿਪ ਕਹੂਗੀ, ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ, ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਠੱਗ ਨੂੰ, ਤਮਾਸ਼ਬੀਨ ਨੂੰ। ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਚੋਂ ਮੈਨੂੰ ਜ਼ਿੰਮੇਵਾਰੀ ਦਿੱਤੀ, ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਆ ਮੈਂ, ਕੋਈ ਛੋਟਾ ਮੰਤਰੀ, ਪਰ ਤੁਸੀਂ ਬੀਜੇਪੀ ਦਾ, ਤੁਸੀਂ ਇਹ ਜਦੋਂ ਸਤਾਈ ਆਊਗੀ, ਤੁਸੀਂ ਬਾਕੀਆਂ ਦਾ ਵੀ ਹਿਸਾਬ, ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਊਂਗਾ ਵੀ ਜੇ ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ, ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਪੱਟੀ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਪੱਟੀ, ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ, ਜਾਂ ਜਿੰਨੇ ਵੀ ਓਵਰ ਬ੍ਰਿਜ ਨੇ, ਅੰਡਰ ਬ੍ਰਿਜ ਨੇ, ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ ਪੰਜ ਹਜ਼ਾਰ ਕਰੋੜ ਰੁਪਈਆ ਬਣ ਜਾਂਦੀ ਆ, ਪੰਜ ਹਜ਼ਾਰ ਕਰੋੜ ਰੁਪਈਆ। ਜੇ ਤਿੰਨੋਂ ਲਾਈਨਾਂ, ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਾਖੜ ਸਾਹਿਬ, ਉੱਨੀ ਸੌ ਛਿਹੱਤਰ ਉੱਨੀ ਸੌ ਛਿਹੱਤਰ ਦੇ ਵਿੱਚ ਪਹਿਲੇ ਐਮਪੀ ਆਵਾਜ਼ ਉਠਾਈ ਸੀ, ਹਿਮਾਚਲ ਤੋਂ ਸੀਗੇ। ਦੂਜੀ ਆਵਾਜ਼ ਰਘੁਨੰਦਨ ਲਾਲ ਭਾਟੀਆ ਜੀ ਅੰਮ੍ਰਿਤਸਰ ਤੋਂ, ਉਹਨਾਂ ਨੇ ਵੀ ਮਾਰਚ ਦੇ ਵਿੱਚ ਉੱਨੀ ਸੌ ਛਿਹੱਤਰ ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ। ਉਸ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ, ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ। ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ, ਉਹਦੇ ਵਿੱਚ ਮਲਵਿੰਦਰ ਕੰਗ ਨੇ, ਆਮ ਆਦਮੀ ਨੇ ਕੀਤੀ। ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਣਾ, ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋ ਸਾਈਨ ਹੋਣ ਦੇ ਅਗਲੇ ਹਫਤੇ ਜਦੋਂ ਸਾਈਨ ਹੋ ਜਾਣਗੇ, ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਾਂਗੇ ਵੀ ਇਹ ਸੱਤ ਸੌ ਅੱਠ ਸੌ ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ, ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ, ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਉਹਨੂੰ ਜੋੜ ਸਕੇ, ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ।
ਮਿੱਤਰੋ, ਇਹ ਜਿਹੜੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ, ਇਸ ਸਰਕਾਰ ਨੇ ਪੰਜਾਬ ਨੂੰ ਆਪਣੀ ਪਾਰਟੀ ਦਾ ਪਿੱਗੀ ਬੈਂਕ ਬਣਾ ਲਿਆ। ਇਹਨਾਂ ਨੂੰ ਲੱਗਦਾ ਕਿ ਆਪਣੀ ਪਾਰਟੀ ਦਾ ਵਿਸਤਾਰ, ਆਪਣੀ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਔਰ ਪੰਜਾਬ ਨੂੰ ਏਟੀਐਮ ਵਾਂਗੂ ਇਸਤੇਮਾਲ ਕੀਤਾ ਜਾ ਰਿਹਾ ਹੈ, ਪੰਜਾਬ ਦੇ ਸਾਧਨਾਂ ਨੂੰ ਏਟੀਐਮ ਵਾਂਗੂ ਇਸਤੇਮਾਲ ਕੀਤਾ ਜਾ ਰਿਹਾ ਹੈ। ਇਹ ਜਿਹੜਾ ਜ਼ਮੀਨ ਦੇ ਉੱਤੇ ਅਧਿਗ੍ਰਹਿਣ ਦਾ ਮਸਲਾ ਸੀ, ਇਹ ਅਸਲ ਦੇ ਅੰਦਰ ਆਪ ਦਾ ਪਾਰਟੀ ਦੇ ਜਿਹੜੇ ਲੈਂਡ ਮਾਫੀਆ ਵੈ, ਉਸ ਲੈਂਡ ਮਾਫੀਆ ਨੂੰ ਖੁਸ਼ ਕਰਨ ਵਾਸਤੇ ਔਰ ਚੁਣਾਵੀ ਫੰਡ ਇਕੱਠਾ ਕਰਨ ਵਾਸਤੇ ਇਹ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਸ਼ੜਯੰਤਰ ਰਚਿਆ ਸੀ ਔਰ ਇਹ ਹਜੇ ਵੀ ਜਾਰੀ ਹੈ। ਲਗਾਤਾਰ ਭਗਵੰਤ ਮਾਨ ਦੀ ਸਰਕਾਰ ਤਿਹਾੜ ਜੇਲ੍ਹ ਰਿਟਰਨ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਦੀਆਂ ਜਿਹੜੀਆਂ ਤਿਲਸਮ ਵਾਲੀਆਂ ਸ਼ੜਯੰਤਰਕਾਰੀ ਯੋਜਨਾਵਾਂ ਨੇ, ਉਹ ਪੰਜਾਬ 'ਚ ਲਗਾਤਾਰ ਜਾਰੀ ਕਰ ਰਹੇ। ਇੱਕ ਪਾਸੇ ਤਿਹਾੜ ਜੇਲ੍ਹ ਤੋਂ ਰਿਟਰਨ ਆਏ ਲੋਕ ਅੱਜ ਪੰਜਾਬ 'ਚ ਅਤਿਥੀ ਬਣ ਕੇ ਬੈਠ ਗਏ ਨੇ। ਅੱਜ ਇਹ ਤਿਹਾੜ ਜੇਲ੍ਹ ਰਿਟਰਨ ਅਫਸਰਾਂ ਦੀ ਮੀਟਿੰਗਾਂ ਲੈ ਰਹੇ। ਮੈਂ ਭਗਵੰਤ ਮਾਨ ਸਾਹਿਬ, ਦੇਸ਼ ਦੇ ਨਿਆਇਆਲੇ ਨੇ ਖੜੇ ਹੋ ਕੇ ਉੱਥੇ ਕਿਹਾ, ਕੋਰਟ ਨੇ ਕਿਹਾ ਕਿ as a Chief Minister Arvind Kejriwal, prima facie you are a corrupt, ਔਰ as a Arvind Kejriwal, as a President Aam Aadmi Party, you are a corrupt. ਇਸ ਪਿੱਛੇ ਅਰਵਿੰਦ ਕੇਜਰੀਵਾਲ ਨੂੰ ਕਿਹਾ ਕਿ ਤੂੰ ਦਿੱਲੀ ਦੀ ਸਰਕਾਰ ਦੇ ਮੁੱਖ ਮੰਤਰੀ ਦੇ ਨਾਤੇ ਦਫ਼ਤਰ ਨਹੀਂ ਜਾਏਗਾ, ਦਫ਼ਤਰ ਤੇ ਜਾ ਕੇ ਕੋਈ ਫਾਈਲ ਨਹੀਂ ਸਾਈਨ ਕਰੇਗਾ। ਲੇਕਿਨ ਜਿਸ ਬੰਦੇ ਨੂੰ ਦਿੱਲੀ ਦੇ ਮੁੱਖ ਮੰਤਰੀ ਪਦ ਤੋਂ ਨਿਆਇਆਲੇ ਨੇ ਕਿਹਾ ਹੋਵੇ ਕਿ ਤੂੰ ਸਾਈਨ ਨਹੀਂ ਕਰੇਗਾ, ਅਫਸਰਾਂ ਦੀ ਮੀਟਿੰਗ ਨਹੀਂ ਬੁਲਾਏਗਾ, ਉਹ ਅੱਜ ਪੰਜਾਬ ਦੇ ਅੰਦਰ ਆ ਕੇ ਅਫਸਰਾਂ ਦੀਆਂ ਮੀਟਿੰਗਾਂ ਵੀ ਕਰ ਰਹੇ ਨੇ ਔਰ ਅਫਸਰਾਂ ਨੂੰ ਨਿਰਦੇਸ਼ ਵੀ ਦੇ ਰਹੇ। ਜਿਹੜੇ ਦਿੱਲੀ ਦੇ ਅੰਦਰ ਪਿੱਟੇ ਹੋਏ ਲੋਕ ਸੀ, ਜਿਹੜੇ ਦਿੱਲੀ ਦੇ ਅੰਦਰ ਭ੍ਰਸ਼ਟਾਚਾਰ ਦੇ ਕਿੰਗ ਪਿੰਨ ਸਨ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਦੇ ਅੰਦਰ ਬੈਠ ਕੇ ਕੋਈ ਓਐਸਡੀ ਦੇ ਰੂਪ 'ਚ ਤੇ ਕੋਈ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਅਫਸਰਾਂ ਨੂੰ ਰੋਜ਼ ਲੁੱਟ ਖਸੁੱਟ ਦੇ ਪ੍ਰੈਸ਼ਰ ਪਾ ਰਹੇ। ਹਾਲਾਤ ਇਹ ਵੇ ਕਿ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਦੇ ਘਰ 'ਚ ਜਿਹੜਾ ਵੈਭਵ ਕੁਮਾਰ ਉੱਥੇ ਆਪਣੀ ਹੀ ਪਾਰਟੀ ਦੀ ਐਮਪੀ ਸਵਾਤੀ ਮਾਲੀਵਾਲ ਨੂੰ ਕੁੱਟਦਾ, ਮੈਨ ਹੈਂਡਲਿੰਗ ਕਰਦਾ, ਉਹ ਚੀਕਾਂ ਮਾਰਦੀ ਹੈ ਮੁੱਖ ਮੰਤਰੀ ਦੇ ਘਰ 'ਚ, ਉਹ ਅਤਿਆਚਾਰ ਕਰਦਾ, ਉਹ ਬੰਦਾ ਜਿਹਦੇ ਤੇ ਪਰਚਾ ਰਜਿਸਟਰਡ ਹੈ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ 'ਚ ਪੰਜਾਬ ਦੇ ਅੰਦਰ ਆਰਡਰ ਜਾਰੀ ਕਰ ਰਿਹਾ। ਕੀ ਹਾਲਾਤ ਪੰਜਾਬ ਦੇ ਬਣ ਗਏ, ਇੱਥੋਂ ਅੰਦਾਜ਼ਾ ਲਗਾਓ ਕਿ ਇਹ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਭਗਵੰਤ ਮਾਨ ਦੀ ਸਰਕਾਰ ਨੇ ਇਲਾਕੇ ਦੇ ਥਾਣੇਦਾਰਾਂ ਨੂੰ ਕਿਹਾ, ਐਸਐਚਓ ਨੇ ਕੱਲੇ ਕੱਲੇ ਕਿਸਾਨ ਨੂੰ ਬੁਲਾ ਕੇ ਥਾਣਿਆਂ 'ਚ ਧਮਕਾਇਆ, ਪਟਵਾਰੀਆਂ ਨੂੰ ਪਿੰਡਾਂ 'ਚ ਭੇਜਿਆ ਕਿ ਜਾਓ ਪਿੰਡਾਂ ਦੇ ਅੰਦਰ ਕਿਸਾਨਾਂ ਨੂੰ ਡਰਾਓ ਤੇ ਉਹਨਾਂ ਦੇ ਸਾਈਨ ਕਰਾਓ ਔਰ ਉਹਨਾਂ ਨੂੰ ਦੱਸੋ ਕਿ ਅਸੀਂ ਲਾਈਨ ਲਾਲ ਲਾਈਨਾਂ ਵਾਹਤੀਆਂ, ਹੁਣ ਤੁਹਾਡੀ ਜ਼ਮੀਨ ਤੁਹਾਡੇ ਵਾਹਣ ਜੋਗੀ ਨਹੀਂ ਰਹਿਣੀ। ਸੋ ਮੇਰੀ ਤੁਹਾਡੇ ਅੱਗੇ ਬੇਨਤੀ, ਕਿ ਤੁਸੀਂ ਇਹ ਜਿੱਤ ਲੈਣ ਵਾਸਤੇ ਸੜਕਾਂ ਤੇ ਬੈਠੇ, ਨਿਆਲਿਆਂ 'ਚ ਗਏ, ਗਵਰਨਰ ਦੇ ਕੋਲ ਗਏ, ਪੂਰੀ ਪਾਰਟੀ ਕਿਸਾਨਾਂ ਦੇ ਨਾਲ ਖੜੀ ਸੀ ਔਰ ਇਹ ਜਿੱਤ ਹੋਈ ਹੈ। ਇਸ ਲਈ ਮੇਰਾ ਤੁਹਾਡੇ ਅੱਗੇ ਬੇਨਤੀ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਪਏਗਾ ਕਿ ਭਗਵੰਤ ਮਾਨ ਸਾਹਿਬ, ਤੁਸੀਂ ਮੈਨੀਫੈਸਟੋ ਲਾਗੂ ਕੀਤਾ ਸੀ, ਜਦੋਂ ਮੈਨੀਫੈਸਟੋ ਲਾਂਚ ਕੀਤਾ ਸੀ ਕਿਹਾ ਸੀ ਕਿ ਪੰਜਾਬ ਦੇ ਅੰਦਰ ਹਰ ਭੈਣ ਨੂੰ ਹਜ਼ਾਰ ਰੁਪਇਆ ਮਹੀਨਾ ਮਿਲੇਗਾ। ਜਨਾਬ, ਸਰਕਾਰ ਜਾਣ ਦਾ ਟਾਈਮ ਆ ਗਿਆ। ਇਹ ਠਾਠਾ ਮਾਰਦਾ ਇਕੱਠ, ਇਹ ਠਾਠਾ ਮਾਰਦਾ ਇਕੱਠ ਦੱਸਦਾ ਕਿ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਜਾਣ ਵਾਲੀ ਹੈ। ਪੰਜਾਬ ਦੀ ਜਨਤਾ ਨੇ ਖੜੇ ਹੋ ਕੇ ਕਹਿਤਾ ਹੈ, bye bye Bhagwant Mann, bye bye Bhagwant Mann. ਨਹੀਂ ਚਾਹੀਦੇ ਭਗਵੰਤ ਮਾਨ, ਨਹੀਂ ਚਾਹੀਦੇ ਭਗਵੰਤ ਮਾਨ। ਅੱਜ ਤੇ ਭਗਵੰਤ ਮਾਨ ਦੀ ਸਰਕਾਰ ਦੇ ਹਾਲਾਤ ਐ ਨੇ ਕਿ ਪਿੰਡਾਂ 'ਚ ਲੋਕਾਂ ਨੇ ਪੋਸਟਰ ਲਾਤੇ ਕਿ ਭਗਵੰਤ ਮਾਨ ਤੇਰੇ ਵਿਧਾਇਕ, ਤੇਰੇ ਮੰਤਰੀ ਔਰ ਤੇਰੇ ਸੰਤਰੀ ਪਿੰਡ 'ਚ ਨਹੀਂ ਵੜ ਸਕਦੇ।
ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਸ਼੍ਰੀ ਅਸ਼ਵਨੀ ਸ਼ਰਮਾ।
ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਸਾਰੇ ਜਰਾ ਹੱਥ ਉੱਪਰ ਕਰੋ, ਜਰਾ ਤਾੜੀਆਂ ਮਾਰਨੀਆਂ ਤੁਸੀਂ। ਉੱਪਰ ਕਰੋ ਜਰਾ ਹੱਥ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਮਜ਼ਦੂਰ ਕਿਸਾਨ ਫਤਿਹ ਰੈਲੀ, ਜਿਹੜੀ ਕਿਸਾਨਾਂ ਦੀ ਜਿੱਤ ਹੋਈ ਹੈ, ਪੰਜਾਬੀਆਂ ਦੀ ਜਿੱਤ ਹੋਈ ਹੈ, ਮਜ਼ਦੂਰਾਂ ਦੀ ਜਿੱਤ ਹੋਈ ਹੈ, ਇਹਦੇ ਲਈ ਸਮੁੱਚੇ ਪੰਜਾਬੀਆਂ ਲਈ ਜ਼ੋਰਦਾਰ ਜਰਾ ਤਾੜੀਆਂ ਮਾਰੋ। ਮੰਚ ਤੇ ਵਿਰਾਜਮਾਨ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਜਾਖੜ ਸਾਹਿਬ, ਮੇਰੀ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਭਾਈ ਤਰੁਣ ਚੁੱਘ ਜੀ, ਮਹਾਰਾਣੀ ਸਾਹਿਬਾ, ਮੈਂ ਨਾਵਾਂ ਦੀ ਲੜੀ 'ਚ ਪਵਾਂਗਾ ਨਾ ਤੇ ਸਮੇਂ ਵਧੇਗਾ। ਸਨਮਾਨਿਤ ਮੰਚ, ਜ਼ਿਲ੍ਹਾ ਅਧਿਅਕਸ਼, ਪਾਰਟੀ ਦੇ ਜਨਰਲ ਸੈਕਟਰੀ, ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ, ਸਾਰੀ ਪਾਰਟੀ ਦੇ ਮੰਚ ਤੇ ਬੈਠੇ ਤੇ ਸਾਹਮਣੇ ਬੈਠੇ ਬੀਜੇਪੀ ਨਾਲ ਪਿਆਰ ਕਰਨ ਵਾਲੇ ਭੈਣੋ ਤੇ ਭਰਾਓ, ਅੱਜ ਭਾਰਤੀ ਜਨਤਾ ਪਾਰਟੀ ਨੇ ਇੱਥੇ ਮਜ਼ਦੂਰ ਕਿਸਾਨ ਫਤਿਹ ਰੈਲੀ ਜਿਹੜੀ ਰੱਖੀ ਹੈ, ਇਹਦੇ ਅੰਦਰ ਜਿਸ ਪ੍ਰਕਾਰ ਭਾਰਤੀ ਜਨਤਾ ਪਾਰਟੀ ਨੇ ਲੈਂਡ ਪੂਲਿੰਗ ਤੋਂ ਬਾਅਦ ਹਰ ਉਸ ਪਿੰਡ ਤੱਕ ਜਾ ਗਈ ਪਾਰਟੀ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਆ ਰਹੀ ਸੀ। ਹਰ ਉਸ ਇਲਾਕੇ ਤੱਕ ਪਾਰਟੀ ਨੇ ਕਿਸਾਨ ਦੀ, ਮਜ਼ਦੂਰ ਦੀ ਆਵਾਜ਼ ਉਠਾਈ। ਔਰ ਮੈਂ ਤੁਹਾਨੂੰ ਦੱਸਣਾ ਚਾਹਨਾ, ਬਲਾਕ ਲੈਵਲ ਤੇ, ਤਹਿਸੀਲ ਲੈਵਲ ਤੇ, ਜ਼ਿਲ੍ਹਾ ਪੱਧਰ ਤੇ ਪਾਰਟੀ ਨੇ ਇੱਕ ਪ੍ਰੋਗਰਾਮ ਵੱਡੇ ਲੈਵਲ ਤੇ ਉਲੀਕਿਆ। ਔਰ ਅੱਜ ਦਾ ਦਿਨ, ਇਹ ਸਤਾਰਾਂ ਦਿਨ ਤਰੀਕ ਨੂੰ ਅੱਜ ਪਾਰਟੀ ਨੇ ਤੈਅ ਕੀਤਾ ਹੋਇਆ ਸੀ, ਅਗਰ ਮਾਨ ਦੀ ਇਹ ਗਰੂਰ ਤਾਨਾਸ਼ਾਹ ਸਰਕਾਰ ਲੈਂਡ ਪੂਲਿੰਗ ਬਿੱਲ ਵਾਪਸ ਨਹੀਂ ਲਏਗੀ ਤੇ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਕਿਸਾਨ ਦੀ ਆਵਾਜ਼ ਬਣ ਕੇ, ਮਜ਼ਦੂਰ ਦੀ ਆਵਾਜ਼ ਬਣ ਕੇ ਪੂਰੇ ਪੰਜਾਬ ਦੇ ਅੰਦਰ ਯਾਤਰਾ ਕੱਢੇਗੀ। ਇਹ ਨਿਰਣੇ ਭਾਰਤੀ ਜਨਤਾ ਪਾਰਟੀ ਦਾ ਸੀ। ਲੇਕਿਨ ਇਹ ਲੜਾਈ ਖਤਮ ਨਹੀਂ ਹੋਈ। ਮੈਂ ਪਾਰਟੀ ਦੀ ਨਵੀਂ ਜ਼ਿੰਮੇਵਾਰੀ ਜਦੋਂ ਮੈਨੂੰ ਮਿਲੀ ਹੈ, ਮੈਂ ਦੋ ਹਜ਼ਾਰ ਤਿੰਨ ਦਾ ਪੰਜਾਬ ਵੀ ਦੇਖਿਆ, ਮੈਂ ਪਾਰਟੀ ਦਾ ਯੂਥ ਦਾ ਪ੍ਰਧਾਨ ਸੀ। ਮੈਂ ਦੋ ਹਜ਼ਾਰ ਸੱਤ ਦਾ ਪੰਜਾਬ ਵੀ ਦੇਖਿਆ, ਮੈਂ ਪਾਰਟੀ ਦਾ ਮਹਾਮੰਤਰੀ ਸੀ। ਮੈਂ ਦੋ ਹਜ਼ਾਰ ਦਸ ਦਾ ਪੰਜਾਬ ਵੀ ਦੇਖਿਆ, ਮੈਂ ਪਾਰਟੀ ਦਾ ਪ੍ਰਧਾਨ ਸੀ। ਮੈਂ ਦੋ ਹਜ਼ਾਰ ਵੀਹ ਦਾ ਪੰਜਾਬ ਵੀ ਦੇਖਿਆ, ਮੈਂ ਪਾਰਟੀ ਦਾ ਪ੍ਰਧਾਨ ਸੀ। ਮੈਂ ਦੋ ਹਜ਼ਾਰ ਪੱਚੀ ਦਾ ਪੰਜਾਬ ਵੀ ਦੇਖ ਰਿਹਾ। ਅੱਜ ਪੰਜਾਬ ਬਦਲਿਆ ਬਦਲਿਆ ਨਜ਼ਰ ਆਂਦਾ ਔਰ ਅੱਜ ਪੰਜਾਬ ਮੋਦੀ ਨੂੰ ਚਾਹੁੰਦਾ। ਇਹ ਮੈਂ ਅਨੁਭਵ ਦੇ ਆਧਾਰ ਤੇ ਕਹਿ ਸਕਦਾ। ਸੁਭਾਸ਼ ਜੀ ਬੈਠੇ ਨੇ ਮੇਰੇ ਤੇ, ਛੋਟੇ ਵੀਰ ਚੀਮਾ ਜੀ ਬੈਠੇ ਨੇ, ਮੇਰੀ ਫੇਰੀ ਹੋਈ ਹੈ। ਮੈਂ ਫਿਰੋਜ਼ਪੁਰ ਗਿਆ, ਬਠਿੰਡਾ ਗਿਆ, ਮੋਗਾ ਗਿਆ, ਇਹਨਾਂ ਸਭ ਇਲਾਕਿਆਂ 'ਚ ਜਿਸਲੇ ਹੋ ਕੇ ਆਇਆ, ਮੈਨੂੰ ਸਮਝ ਆਂਦੀ ਹੈ ਕਿ ਪੰਜਾਬ ਦੀ ਜ਼ਮੀਨ ਤੇ ਕੀ ਚੱਲ ਰਿਹਾ। ਕਿਹੜੀ ਸਾਹਿਬ, ਅੱਜ ਮਜ਼ਦੂਰ ਦੇ ਮਨ 'ਚ ਕੀ ਚੱਲ ਰਿਹਾ, ਦਲਿਤ ਦੇ ਮਨ 'ਚ ਕੀ ਚੱਲ ਰਿਹਾ, ਕਿਸਾਨ ਦੇ ਮਨ 'ਚ ਕੀ ਚੱਲ ਰਿਹਾ। ਅੱਜ ਉਹ ਪੰਜਾਬ ਇਸ ਆਮ ਆਦਮੀ ਪਾਰਟੀ ਤੋਂ ਮੁਕਤੀ ਚਾਹੁੰਦਾ ਹੈ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਇਸ ਸਰਕਾਰ ਦੀ, ਤਰੁਣ ਭਾਜੀ, ਐਕਸਪਾਇਰੀ ਹੋ ਚੁੱਕੀ ਹੈ।